ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਹੈ ਬਹੁ ਅਰਥਕ ਸ਼ਬਦਾਂ ਦੇ ਉੱਤੇ। ਮਨਹਿ ਰੰਗ ਲਾਗ, ਇਹਨਾਂ ਦੀ ਆਪਾਂ ਵਿਚਾਰ ਕਰਨੀ ਹੈ ਇਹਨਾਂ ਪੰਕਤੀਆਂ ਦੇ ਰਾਹੀਂ ਜੋ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ। ਇਹਨਾਂ ਦੀ ਰੋਸ਼ਨੀ 'ਚ ਆਪਾਂ ਇਹਨਾਂ ਨੂੰ ਵਿਚਾਰ ਕਰਦੇ ਹਾਂ। ਇਹਨਾਂ ਦੀ ਭਾਣੇ ਭੋਗ ਭੁਗਾਇਂਦਾ, ਭਾਣੇ ਮਨ੍ਹੇ ਕਰੇ। ਭਾਣੇ ਦੇ ਵਿੱਚ ਹੀ ਭੋਗ ਵਾਸਤੇ ਪ੍ਰੇਰਿਤ ਕਰਦਾ ਹੈ ਮਨੁੱਖਾਂ ਨੂੰ। ਭਾਣੇ ਦੇ ਵਿੱਚ ਹੀ ਉਹ ਮਨ੍ਹਾ ਕਰਦਾ ਹੈ, ਵਰਜਦਾ ਹੈ। ਮਨਹਿ ਤੋਂ ਭਾਵ ਹੈ ਮਨ੍ਹਾ ਕਰਨਾ। ਮਨਹਿ, ਇਹ ਬਹੁਤ ਆਉਂਦੇ ਲਫ਼ਜ਼ ਇਹ। ਮਨਹਿ, ਮਨ੍ਹਾ ਕਰਨਾ। ਹਰ ਕੀ ਭਗਤ ਕਰੋ ਜਨ ਭਾਈ, ਹੇ ਜਨ ਭਾਈ, ਹਰ ਕੀ ਭਗਤ ਕਰੋ। ਅਕਥ ਕਥੋ, ਅਕਥ ਨੂੰ ਕਥੋ, ਮਨ ਮਨਹਿ ਸਮਾਈ। ਮਨ ਜਿਹੜਾ, ਮਨਹਿ, ਮਨ ਦੇ ਵਿੱਚ, ਅਧਿਕਰਨ ਕਾਰਕ, ਅਧਿਕਰਨ ਕਾਰਕ ਹੈ, ਉਹਦੇ ਵਿੱਚ ਮਨ ਮਨਹਿ ਸਮਾਈ, ਮਨ ਜਿਹੜਾ ਮਨ ਦੇ ਵਿੱਚ ਹੀ ਸਮਾ ਜਾਂਦਾ ਹੈ। ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੇ ਰੰਗ ਰੀ। ਇਹ ਮਨ ਸੁੰਦਰ ਆਪਣਾ, ਇਹ ਮਨ ਸੁੰਦਰ, ਇਹ ਸੁੰਦਰ ਆਪਣਾ ਸੁੰਦਰ ਮਨ ਜਿਹੜਾ ਹੈ, ਉਹਨੂੰ ਕੀ ਕਰੋ? ਹਰ ਨਾਮ ਮਜੀਠੇ ਰੰਗ, ਹਰੀ ਦੇ ਨਾਮ ਦੇ ਨਾਲ ਰੰਗ, ਜਿਹੜਾ ਕਿ ਮਜੀਠੇ ਦੇ ਰੰਗ ਵਰਗਾ ਹੈ, ਪੱਕਾ ਹੈ। ਜਿਵੇਂ ਮਜੀਠੇ ਦਾ ਰੰਗ ਨਹੀਂ ਨਾ ਲਹਿੰਦਾ, ਇਹਦਾ ਜੇ ਇੱਕ ਵਾਰੀ ਲੱਗ ਜੇ ਹਰੀ ਦਾ ਨਾਮ, ਉਹ ਵੀ ਨਹੀਂ ਲਹਿੰਦਾ। ਇਸ ਕਰਕੇ ਕਹਿੰਦੇ ਆ, ਹਰ ਨਾਮ ਮਜੀਠੇ ਰੰਗ ਰੀ। ਰੰਗ ਭਾਈ ਰੰਗ, ਇਹ ਕੀ ਹੈ? ਇੰਪੈਰੇਟਿਵ ਮੂਡ ਹੈ, ਸੰਭਾਵੀ ਭਵਿੱਖਤ ਕਾਲ ਹੈ। ਰੰਗ, ਰੰਗ ਆਪਾਂ ਕੀ ਕਿਸੇ ਨੂੰ ਕਹੀਏ ਰੰਗ, ਇਹ ਹੋ ਗਿਆ ਮਜੀਠੇ ਰੰਗ ਰੀ। ਅੱਗੇ ਨਾਮ ਰੰਗ ਇਹ ਮਨ ਤ੍ਰਿਪਤਾਨਾ, ਨਾਮ ਰੰਗ, ਨਾਮ, ਉਹਦੇ ਨਾਮ ਦੇ ਰੰਗ ਵਿੱਚ ਇਹ ਮਨ ਤ੍ਰਿਪਤਾਨਾ ਰਜ ਗਿਆ। ਬਹੁਰ ਨ ਕਤਹੂ ਧਾਵੇ, ਜਦੋਂ ਰੱਜਿਆ ਤੇ ਫਿਰ ਬਹੁਰ, ਫਿਰ ਬਾਅਦ ਚ ਕਬਹੂ, ਕਤਹੂ, ਨਾ ਕਤਹੂ ਧਾਵੇ, ਉਹ ਫਿਰ ਕਿਤੇ ਵੀ ਦੌੜਦਾ ਨਹੀਂ, ਭਟਕਦਾ ਨਹੀਂ, ਭਟਕਦਾ ਨਹੀਂ। ਜਿਨ ਕਿਨੇ ਪਾਇਆ ਸਾਧ ਸੰਗਤੀ, ਜਿਹਨੇ ਵੀ ਸਾਧ ਸੰਗਤ ਰਾਹੀਂ ਪਾਇਆ, ਸਾਧ ਸੰਗਤੀ ਪਾਇਆ, ਪੂਰੇ ਭਾਗ, ਪੂਰੇ ਉਹਦੇ ਮੱਥੇ ਦੇ ਭਾਗਾਂ ਦੇ ਅਨੁਸਾਰ, ਭਾਗਾਂ ਦੇ ਮੁਤਾਬਕ ਬੈਰਾਗ, ਉਹ ਪ੍ਰੇਮ ਦੇ ਵਿੱਚ, ਪ੍ਰੇਮ ਦੇ ਵਿੱਚ ਆ ਕੇ, ਪ੍ਰੇਮ ਜਾਂ ਉਹਨੂੰ ਪ੍ਰੇਮ ਲਾ ਕੇ ਕਹਿ ਲਓ, ਪ੍ਰੇਮ ਵਿੱਚ ਕਰ ਲਓ। ਮਨਮੁਖ ਫਿਰੇ ਨ ਜਾਣੇ ਸਤਿਗੁਰ, ਹਉਮੈ ਅੰਦਰ ਲਾਗ। ਹੁਣ ਮਨਮੁਖ ਫਿਰੇ, ਮਨਮੁਖ ਫਿਰਦੇ ਹਨ, ਨਾ ਜਾਣੇ, ਨਹੀਂ ਜਾਣਦੇ, ਸਤਿਗੁਰ, ਸਤਿਗੁਰ ਨੂੰ, ਹਉਮੈ ਅੰਦਰ ਲਾਗ, ਹਉਮੈ ਦੇ ਅੰਦਰ ਲੱਗ ਕੇ ਨਾ, ਲਾਗ ਤੋਂ ਭਾਵ ਲੱਗ ਕੇ, ਤੇ ਇਹ ਜਾਣਦੇ ਹੀ ਨਹੀਂ। ਮਨਮੁਖ ਫਿਰੇ, ਫਿਰਦੇ ਹਨ, ਬਹੁਵਚਨ ਹੈ, ਮਨਮੁਖ ਔਂਕੜ ਨਹੀਂ ਲੱਗਿਆ, ਮਨਮੁਖ ਬਹੁਤੇ, ਮਨਮੁਖ ਫਿਰੇ ਨ ਜਾਣੇ, ਨਹੀਂ ਜਾਣਦੇ ਸਤਿਗੁਰ, ਸਤਿਗੁਰ ਨੂੰ ਹੋ ਗਿਆ, ਹਉਮੈ ਅੰਦਰ ਲਾਗ, ਹਉਮੈ ਦੇ ਵਿੱਚ ਲੱਗ ਕੇ।
ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ। ਨਾਨਕ, ਹੇ ਨਾਨਕ, ਸ਼ਬਦ ਰਤੇ, ਜਿਹੜੇ ਸ਼ਬਦ ਦੇ ਵਿੱਚ ਰਤੇ ਹੈ, ਰੰਗੇ ਪਏ ਨੇ, ਹਰ ਨਾਮ ਰੰਗਾਏ, ਉਹਨੂੰ ਹਰੀ ਦੇ ਨਾਲ, ਜਿਹੜੇ ਸ਼ਬਦ ਵਿੱਚ ਹੈਗੇ ਰਤੇ, ਉਹ ਹਰ ਨਾਮ ਰੰਗਾਏ, ਉਹ ਹਰੀ ਦੇ ਨਾਮ ਦੇ ਨਾਲ ਰੰਗੇ ਜਾਂਦੇ। ਬਿਨ ਭੈ ਕੇਹੀ ਲਾਗ। ਹੁਣ ਲਾਗ ਕੀ ਹੈ? ਲਾਗ ਹੁੰਦੀ ਹੈ ਪਾਹ। ਲਾਗ ਹੁੰਦੀ ਪਾਹ। ਜਦੋਂ ਅਸੀਂ ਕਿਸੇ ਕੱਪੜੇ ਨੂੰ ਰੰਗ ਚੜ੍ਹਾਉਣਾ ਹੁੰਦਾ ਨਾ, ਤੇ ਪਹਿਲਾਂ ਪਾਹ ਲਾਉਂਦੇ ਹਾਂ, ਪਾਹ ਲਾਉਂਦੇ ਹਾਂ। ਇਹ ਉਹ ਪਾਹ, ਲਾਗ ਹੈ, ਪਾਹ ਹੈ। ਹੁਣ ਇੱਥੇ ਕਹਿੰਦੇ ਬਿਨ ਭੈ ਕੇਹੀ ਲਾਗ, ਉਸ ਪਰਮਾਤਮਾ ਦੇ ਭੈ, ਅਦਬ ਵਾਲਾ ਭੈ ਜਿਹੜਾ ਨਾ, ਉਹਦੇ ਤੋਂ ਬਗੈਰ ਜਿਹੜੀ ਹੈ ਕਿਹੜੀ ਲਾਗ ਹੈ? ਕੋਈ ਲਾਗ ਨਹੀਂ। ਭਾਵ ਉਸ ਪਰਮਾਤਮਾ ਦੇ ਭੈ ਰੱਖਣਾ ਚਾਹੀਦਾ ਹੈ, ਅਦਬ ਵਾਲਾ, ਅਦਬ ਭੈ, ਅਦਬ ਭੈ, ਠੀਕ ਹੈ। ਸੋ ਸਾਧ ਸੰਗਤ, ਇਹ ਸੀ ਆਪਣੀ ਵਿਚਾਰ। ਅਗਲੀ ਵੀਡੀਓ 'ਚ ਫਿਰ ਆਪਾਂ ਮਿਲਾਂਗੇ। ਇੰਨੀ ਬੇਨਤੀ ਮੇਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।